ਅੱਜ ਅਸੀਂ ਜਿਹੜਾ ਹੈਗਾ ਪਿੰਡ ਸੁਖਨਾ ਅਬਲੂ ਵਿਖੇ ਕੇਂਦਰ ਸਰਕਾਰ ਦੀਆਂ
ਕੋਈ ਗੱਲ ਨਹੀਂ ਬਾਈ, ਇਹ ਲਾਈ ਆਹ ਦੇਖ ਲਓ ਜੀ, Punjab ਸਰਕਾਰ ਦਾ ਧੱਕਾ ਹੋ ਰਿਹਾ। ਇਹ ਬਾਈ, ਇੱਕ ਮਿੰਟ ਯਾਰ।
ਇਹ ਰੋਕ ਰਹੇ ਆ ਇਹ ਸਕੀਮਾਂ ਨੂੰ ਪਹੁੰਚਾਉਣ ਦੀ ਖਾਤਰ ਵੀ ਜਿਹੜਾ ਆਮ ਗਰੀਬ ਨਾਲ ਧੱਕਾ ਹੋ ਰਿਹਾ, ਆਮ ਲੋਕਾਂ ਨਾਲ ਔਰ ਔਰਤਾਂ ਨਾਲ, ਕਿਸਾਨਾਂ ਨਾਲ ਜਿਹੜੀਆਂ ਸਕੀਮਾਂ ਸੀ, ਉਹ ਜਿਹੜੀ Punjab ਸਰਕਾਰ ਹੈ ਉਹ ਸੈਂਟਰ ਸਕੀਮਾਂ ਦੀਆਂ ਲੋਕਾਂ ਤੱਕ ਪਹੁੰਚਣ ਨਹੀਂ ਦੇ ਰਹੀ। ਤਾਂ ਮੈਨੂੰ ਅੱਜ ਤੋਂ ਇਹਨਾਂ ਨੇ ਗ੍ਰਿਫਤਾਰ ਕੀਤਾ ਪਿੰਡ ਸੁਖਨੇ ਅਬਲੂ ਤੋਂ। ਤਾਂ ਇਹ ਬਹੁਤ ਹੀ ਮੰਦਭਾਗੀ ਜਿਹੜੀ ਘਟਨਾ ਹੈ। ਇਹ ਬਦਲਾਅ 'ਚ ਆਈ ਹੋਈ ਸਰਕਾਰ ਹੈ Punjab ਸਰਕਾਰ, ਔਰ ਬੀਜੇਪੀ ਦੀ ਵਾਧੀ ਲੋਕਪ੍ਰਿਅਤਾ ਨੂੰ ਇਹ ਖਤਮ ਕਰਨਾ ਚਾਹੁੰਦੇ ਆ। ਸੋ ਪਿੰਡ ਸੁਖਨਾ ਅਬਲੂ ਤੋਂ ਇਹ ਅੱਜ ਸਾਡਾ ਕੈਂਪ ਚਲਾਇਆ ਜਾ ਰਿਹਾ ਇਹਨਾਂ।
ਇਹ ਦੇਖ ਲਓ ਜੀ Punjab ਸਰਕਾਰ ਦੇ ਹਾਲ। preetpalsharma ਜੀ ਨੂੰ ਕੈਂਪ ਦੇ ਵਿੱਚੋਂ ਚੱਕ ਕੇ ਲਿਜਾਇਆ ਜਾ ਰਿਹਾ। ਅਮਰਤ, ਗੱਡੀ ਮੰਗਾ ਆਪਣੀ। ਇਹ ਹਾਲ ਆ ਜੀ Punjab ਸਰਕਾਰ ਦੇ। ਇੱਥੇ ਲੋਕ ਭਲਾਈ ਦੇ ਕੰਮਾਂ ਵਾਸਤੇ ਕੈਂਪ ਲਗਾਇਆ ਜਾ ਰਿਹਾ ਸੀਗਾ, ਜਿੱਥੋਂ ਕਿ ਡੀਐਸਪੀ ਸਾਹਿਬ, ਐਸਐਚਓ ਸਾਹਿਬ ਜਸਵੀਰ ਸਿੰਘ ਆ ਤੇ preetpalsharma ਜੀ ਨੂੰ ਕੈਂਪ ਤੋਂ ਰੋਕਣਾ, ਕੈਂਪ ਨਹੀਂ ਲਗਾਉਣ ਦੇ ਰਹੇ, ਕਿਉਂਕਿ ਇਹ Punjab ਸਰਕਾਰ ਆ ਜਿਹੜੀ ਸੈਂਟਰ ਸਰਕਾਰ ਦੀਆਂ ਸਕੀਮਾਂ ਆਪਣੀਆਂ ਦੱਸ ਕੇ ਇਹ ਲੋਕਾਂ ਦੇ ਕੰਮ ਰੋਕ ਰਹੀ ਆ। ਗੱਡੀ ਮੰਗਾ ਅਮਰਤ।
ਅੱਜ ਅਸੀਂ ਜਿਹੜਾ ਹੈਗਾ ਪਿੰਡ ਸੁਖਨਾ ਅਬਲੂ ਵਿਖੇ ਕੇਂਦਰ ਸਰਕਾਰ ਦੀਆਂ
ਕੋਈ ਗੱਲ ਨਹੀਂ ਬਾਈ, ਇਹ ਲਾਈ ਆਹ ਦੇਖ ਲਓ ਜੀ, Punjab ਸਰਕਾਰ ਦਾ ਧੱਕਾ ਹੋ ਰਿਹਾ। ਇਹ ਬਾਈ, ਇੱਕ ਮਿੰਟ ਯਾਰ।
ਇਹ ਰੋਕ ਰਹੇ ਆ ਇਹ ਸਕੀਮਾਂ ਨੂੰ ਪਹੁੰਚਾਉਣ ਦੀ ਖਾਤਰ ਵੀ ਜਿਹੜਾ ਆਮ ਗਰੀਬ ਨਾਲ ਧੱਕਾ ਹੋ ਰਿਹਾ, ਆਮ ਲੋਕਾਂ ਨਾਲ ਔਰ ਔਰਤਾਂ ਨਾਲ, ਕਿਸਾਨਾਂ ਨਾਲ ਜਿਹੜੀਆਂ ਸਕੀਮਾਂ ਸੀ, ਉਹ ਜਿਹੜੀ Punjab ਸਰਕਾਰ ਹੈ ਉਹ ਸੈਂਟਰ ਸਕੀਮਾਂ ਦੀਆਂ ਲੋਕਾਂ ਤੱਕ ਪਹੁੰਚਣ ਨਹੀਂ ਦੇ ਰਹੀ। ਤਾਂ ਮੈਨੂੰ ਅੱਜ ਤੋਂ ਇਹਨਾਂ ਨੇ ਗ੍ਰਿਫਤਾਰ ਕੀਤਾ ਪਿੰਡ ਸੁਖਨੇ ਅਬਲੂ ਤੋਂ।
ਤਾਂ ਇਹ ਬਹੁਤ ਹੀ ਮੰਦਭਾਗੀ ਜਿਹੜੀ ਘਟਨਾ ਹੈ। ਇਹ ਬਦਲਾਅ 'ਚ ਆਈ ਹੋਈ ਸਰਕਾਰ ਹੈ Punjab ਸਰਕਾਰ, ਔਰ ਬੀਜੇਪੀ ਦੀ ਵਾਧੀ ਲੋਕਪ੍ਰਿਅਤਾ ਨੂੰ ਇਹ ਖਤਮ ਕਰਨਾ ਚਾਹੁੰਦੇ ਆ। ਸੋ ਪਿੰਡ ਸੁਖਨਾ ਬਲੂ ਤੋਂ ਇਹ ਅੱਜ ਸਾਡਾ ਕੈਂਪ ਚਲਾਇਆ ਜਾ ਰਿਹਾ ਇਹਨਾਂ।
ਇਹ ਦੇਖ ਲਓ ਜੀ Punjab ਸਰਕਾਰ ਦੇ ਹਾਲ। preetpalsharma ਜੀ ਨੂੰ ਕੈਂਪ ਦੇ ਵਿੱਚੋਂ ਚੱਕ ਕੇ ਲਿਜਾਇਆ ਜਾ ਰਿਹਾ। ਅਮਰਤ, ਗੱਡੀ ਮੰਗਾ ਆਪਣੀ। ਇਹ ਹਾਲ ਆ ਜੀ Punjab ਸਰਕਾਰ ਦੇ। ਇੱਥੇ ਲੋਕ ਭਲਾਈ ਦੇ ਕੰਮਾਂ ਵਾਸਤੇ ਕੈਂਪ ਲਗਾਇਆ ਜਾ ਰਿਹਾ ਸੀਗਾ, ਜਿੱਥੋਂ ਕਿ ਡੀਐਸਪੀ ਸਾਹਿਬ, ਐਸਐਚਓ ਸਾਹਿਬ ਜਸਵੀਰ ਸਿੰਘ ਆ ਤੇ ਇਹ preetpalsharma ਜੀ ਨੂੰ ਕੈਂਪ ਤੋਂ ਰੋਕਣਾ, ਕੈਂਪ ਨਹੀਂ ਲਗਾਉਣ ਦੇ ਰਹੇ, ਕਿਉਂਕਿ ਇਹ Punjab ਸਰਕਾਰ ਆ ਜਿਹੜੀ ਸੈਂਟਰ ਸਰਕਾਰ ਦੀਆਂ ਸਕੀਮਾਂ ਆਪਣੀਆਂ ਦੱਸ ਕੇ ਇਹ ਲੋਕਾਂ ਦੇ ਕੰਮ ਰੋਕ ਰਹੀ ਆ। ਗੱਡੀ ਮੰਗਾ ਅਮਰਤ।